ਹਾਂਜੀ ਮੈਮ ਤੁਹਾਡੇ ਨਾਲ ਤੇ ਜਿਹੜੀ ਹੈ ਕਟੜ ਹੋਈ ਹੈ ਕੀ ਹੋਈ ਕਿਦਾਂ ਦੀ ਕਟਨਾਵਲੀ ਇਹ ਸਰ ਕੁਝ ਦਿਨ ਪਹਿਲਾਂ ਨਾ ਮੇਰੀ ਲੜਾਈ ਹੋਈ ਸੀ ਇੱਥੇ ਕਿਸੇ ਨਾਲ ਇਥੋਂ ਦੇ ਆਪਣੇ ਪ੍ਰਧਾਨ ਹੀ ਮੁੰਨਾ বাস ਸਟੈਂਡ ਤੋਂ ਉਹ ਪਹਿਲੇ বাস ਸਟੈਂਡ ਦੇ ਪ੍ਰਧਾਨ ਰਹਿ ਚੁੱਕੇ ਇੱਥੇ ਤੇ ਉਹਨਾਂ ਨੇ ਕੁਝ ਦਿਨ ਪਹਿਲਾਂ 10-12 ਬੰਦੇ ਨਾਲ ਲਿਆ ਕੇ ਤੇ ਮੈਨੂੰ ਧਮਕੀਆਂ ਵੀ ਦਿੱਤੀਆਂ ਮੈਂਨਾਂ ਮਤਲਬ ਹਤਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਗਲਤ ਵੀ ਬੋਲਿਆ ਇਹ ਮੈਨੂੰ ਕਿ ਆਪਾਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ ਤੇ ਮੈਨੂੰ ਪੂਰਾ ਸ਼ੱਕ ਹੈ ਕਿ ਇਹ ਉਹਨਾਂ ਨੇ ਤੋਰਪਨ ਕੀਤੀ ਹੈ ਵੇਖੋ ਤੁਸੀਂ ਸਾਰਾ ਕਿਦਾਂ ਇਹਨਾਂ ਨੇ ਸਮਾਨ ਤੋੜਪਨ ਕੀਤੀ ਆ ਕਾਫੀ ਵੱਡਾ ਨੁਕਸਾਨ ਹੋਇਆ ਆ ਇਹ ਦੇਖੋ ਆਪਣੇ ਨਾਮੇ ਸ਼ਕਿਆ ਹੋਇਆ ਉਹ ਵੇਖੋ ਸਾਹਮਣੇ ਆ ਆਪਣੇ ਕਿਦਾਂ ਇਹਨਾਂ ਨੇ ਗੁਰਸਾਹਿਬ ਦੀ ਬੇਰਵੀ ਕੀਤੀ ਆ ਮੈਂ ਬਾਟ ਗੜਦੀ ਆ ਇਹ ਦੇਖੋ ਤੁਹਾਡੇ ਸਾਹਮਣੇ ਆ ਮੈਂ ਪਿਆਰੇ ਦੁਕਾਨਾਂ ਨੇ ਨੁਕਸਾਨ ਕੀਤਾ ਸਾਰਾ ਠੀਕ ਆ ਜੀ ਤੇ ਤੁਸੀਂ ਹੁਣ ਕੋਈ ਪੁਲਿਸ ਨੂੰ ਕੋਈ ਰਿਪੋਰਟ ਵੀ ਲਿਖਾਈ ਹੈ ਕੋਈ ਹਾਂਜੀ ਸਰ ਮੈਂ ਸਵੇਰੇ ਆਈ ਜਾਨਾ ਵੇਲੇ ਮੈਂ ਆ ਕੇ ਦੇਖਿਆ ਸਾਰਾ ਕੁਝ ਤੇ ਮੈਂ ਉਸੇ ਵੇਲੇ ਚਲ ਗਈ ਆਪਣੇ ਪੁਲਿਸ ਸਟੇਸ਼ਨ ਕੰਪਲੇਟ ਦਰਜ ਕਰਵਾਈ ਪਰ ਹਜੇ ਤੱਕ ਕੋਈ ਨਹੀਂ ਆਇਆ ਠੀਕ ਹੈ ਜੀ ਤੁਸੀਂ ਮੰਗ ਕੀ ਕਰਦੇ ਤੁਸੀਂ ਮੰਗ ਸਭ ਵੇਖੋ ਜੋ ਵੀ ਮਤਲਬ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਠੀਕ ਹੈ ਨਾ ਇੱਕ ਔਰਤ ਨੂੰ ਇੰਨਾ ਕੁਝ ਕਹਿ ਕੇ ਜਾਂਦੇ ਨੇ ਗਲਤ ਲੈਂਦੇ ਹੋ ਬੋਲੀ ਇਹਨਾਂ ਨੇ 10 12 ਬੰਦੇ ਨਾਲ ਲਿਆਂਦੇ ਆ ਮੁੰਨੇ ਪ੍ਰਧਾਨ ਨੇ ਨਾਲ ਆਪਣੇ ਅਰੋੜਾ ਆ ਨਾਲ ਸੋਨੂ ਰੋੜਾ ਆ ਨਾਲ ਉਹਦਾ ਚਾਚਾ ਆ ਇਹਨਾਂ ਨੇ ਨਾਲ 10 12 ਬੰਦੇ ਲਿਆ ਕੇ ਮੈਨੂੰ ਇੰਨੀ ਗਲਤ ਲੈਂਗੁਏਜ ਬੋਲੀ ਮੇਰੇ ਹੱਥੀਪੇ ਔਰ ਮੈਨੂੰ ਸ਼ਰੀਆਮ ਕਿਹਾ ਹੈ ਉਹਨਾਂ ਨੇ ਕਿ ਆਪਾਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ ਸ਼ਰੀਆਮ ਧਮਕੀਆਂ ਦਿੱਤੀਆਂ ਉਹਨਾਂ ਨੇ ਮੈਨੂੰ ਤੇ ਮੈਨੂੰ ਇਹਨਾਂ ਤੋਂ ਖਤਰਾ ਹੈ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੁਸੀਂ ਇਥੇ ਕੰਮ ਕੀ ਕਰਦੇ ਸੀ ਬੜਾ ਮੈਂ ਇਥੇ ਛਾਦਾ ਕੰਮ ਕਰਦੀ ਆ ਨਾਲ ਮੇਰਾ ਰੈਡਮੈਂਟ ਦਾ ਕੰਮ ਆ ਛੋਟਾ ਜਿਹਾ ਠੀਕ ਹੈ ਜੀ ਹਾਂਜੀ ਤੇ ਹੁਣ ਪੁਲਿਸ ਦਾ ਕੀ ਕੰਮ ਹੋਇਆ ਇਸ ਬਾਰੇ ਪੁਲਿਸ ਨੇ ਸੀਐੱਜ ਮੈਂ ਕੰਪਲੇਨਟ ਦਰਜ ਕਰਵਾ ਕੇ ਆਈ ਆ ਪਰ ਹਲੇ ਤੱਕ ਕੋਈ ਆਇਆ ਹੀ ਨਹੀਂ ਐ ਮੌਕਾ ਵੀਕਣੀ ਨਹੀਂ ਆਏ ਠੀਕ ਹੈ ਹਾਂਜੀ ਚਲੋ ਧੰਨਵਾਦ